ਇੱਕ ਥਾਣੇਦਾਰ ਵੱਲੋਂ ਖੁਦਕੁਸ਼ੀ ਕੀਤੀ ਗਈ ਤੇ ਇੱਕ ਸੁਸਾਈਡ ਨੋਟ ਮਿਲਿਆ ਤੇ ਇੱਕ ਵੀਡੀਓ ਵੀ ਬਣਾਈ ਜਾਂਦੀ ਹੈ। ਉਸ ਥਾਣੇਦਾਰ ਨੇ, ਏਐਸਆਈ ਨੇ ਮਰਨ ਤੋਂ ਪਹਿਲਾਂ ਜੋ ਵੀਡੀਓ ਬਣਾਈ, ਉਹ ਇੱਕ ਆਈਪੀਐਸ ਅਧਿਕਾਰੀ ਦੇ ਉੱਤੇ ਵੱਡੇ ਸਵਾਲ ਖੜੇ ਕਰਦੀ ਹੈ ਕਿ ਰਿਸ਼ਵਤਖੋਰੀ ਦੇ ਮਾਮਲੇ ਤੋਂ ਡਰਦਿਆਂ ਹੋਇਆਂ ਕਿਵੇਂ ਇੱਕ ਆਈਪੀਐਸ ਅਧਿਕਾਰੀ, ਜਿਸ ਦੇ ਕਰਕੇ ਬਹੁਤ ਵੱਡੇ ਲੀਡਰ ਦੇਸ਼ ਦੇ ਉਸ ਦੇ ਘਰ ਆ ਰਹੇ ਨੇ ਅਫਸੋਸ ਕਰਨ, ਤੇ ਨਾਲ ਹੀ ਨਿਰਪੱਖਤਾ ਦੇ ਨਾਲ ਉਸ ਸੁਸਾਈਡ ਕੇਸ ਦੀ ਜਾਂਚ ਦੀ ਮੰਗ ਕਰ ਰਹੇ ਨੇ। ਉਹ ਆਈਪੀਐਸ ਵਾਈ ਪੂਰਨ ਕੁਮਾਰ, ਜਿਹੜੇ ਕਿ ਆਈਜੀ ਰੈਂਕ ਦੇ ਅਧਿਕਾਰੀ ਸਨ, ਏਡੀਜੀਪੀ ਦੇ ਤੌਰ ਤੇ ਉਹ ਡਿਊਟੀਆਂ ਨਿਭਾ ਰਹੇ ਸਨ ਹਰਿਆਣਾ ਸਰਕਾਰ ਦੇ ਅੰਦਰ, ਹਰਿਆਣਾ ਪੁਲਿਸ ਦੇ ਵਿੱਚ, ਪਰ ਉਹਨਾਂ ਨੇ ਅਚਾਨਕ ਸੱਤ ਤਰੀਕ ਨੂੰ ਸੁਸਾਈਡ ਕਰ ਲਿਆ ਚੰਡੀਗੜ੍ਹ ਆਪਣੀ ਰਿਹਾਇਸ਼ ਦੇ ਵਿੱਚ, ਜਿਹੜੀ ਕਿ ਉਹਨਾਂ ਦੀ ਡੈੱਡ ਬੋਡੀ ਹਾਲੇ ਵੀ ਪਈ ਹੈ। ਔਰ ਰੋਸ ਵਜੋਂ ਪਰਿਵਾਰ ਕਹਿ ਰਿਹਾ ਹੈ ਕਿ ਉਹਨਾਂ ਨਾਲ ਵਧੀਕੀ ਹੋਈ ਹੈ, ਜਾਤ ਦੇ ਆਧਾਰ ਤੇ ਵਿਤਕਰਾ ਹੋਇਆ ਔਰ ਡੀਜੀਪੀ ਰੈਂਕ ਤੱਕ ਦੇ ਅਧਿਕਾਰੀਆਂ ਤੇ ਦੋਸ਼ ਲੱਗੇ ਨੇ ਤੇ ਮਜਬੂਰਨ ਹਰਿਆਣਾ ਦੇ ਡੀਜੀਪੀ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਤੇ ਨਵੇਂ ਡੀਜੀਪੀ ਨੂੰ ਤੈਨਾਤ ਕੀਤਾ ਗਿਆ। ਪਰ ਜਦੋਂ ਹੁਣ ਏਐਸਆਈ ਸੰਦੀਪ ਕੁਮਾਰ ਦੀ ਗੱਲ ਆਉਂਦੀ ਹੈ, ਉਸ ਦੇ ਵੱਲੋਂ ਅੱਜ ਇਹ ਸੁਸਾਈਡ ਕੀਤਾ ਜਾਂਦਾ ਹੈ ਔਰ ਉੱਥੇ ਪਹੁੰਚੇ ਮੌਕੇ ਤੇ ਅਧਿਕਾਰੀਆਂ ਨੇ ਕਿਹਾ ਕਿ ਜਿਹੜਾ ਸੁਸਾਈਡ ਨੋਟ ਮਿਲਿਆ ਔਰ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਸਾਹਮਣੇ ਆ ਗਈ ਹੈ ਜੋ ਉਸਨੇ ਏਐਸਆਈ ਨੇ ਬਣਾਈ ਸੀ ਕਿ ਕਿਵੇਂ ਆਈਪੀਐਸ ਵਾਈ ਪੂਰਨ ਕੁਮਾਰ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਫਸ ਰਿਹਾ ਸੀ ਤੇ ਉਸ ਦਾ ਗਨਮੈਨ ਜਿਹੜਾ ਛੇ ਤਰੀਕ ਨੂੰ ਗ੍ਰਿਫਤਾਰ ਹੋਇਆ, ਜਿਸ ਵਿੱਚ ਵੱਡੀ ਮੋਟੀ ਰਿਸ਼ਵਤ ਮੰਗੀ ਗਈ ਸੀ। ਉਸ ਕੇਸ ਦੇ ਵਿੱਚ ਉਸ ਨੂੰ ਡਰ ਸੀ ਕਿ ਮੇਰੀ ਬਦਨਾਮੀ ਹੋਵੇਗੀ, ਇਸ ਕਰਕੇ ਆਈਪੀਐਸ ਵਾਈ ਪੂਰਨ ਕੁਮਾਰ ਦੀ ਜਿਹੜੀ ਆ ਉਸਨੇ ਆਪਣੇ ਆਪ ਨੂੰ ਖਤਮ ਕੀਤਾ, ਸੁਸਾਈਡ ਕਰ ਲਿਆ। ਪਰ ਏਐਸ ਏਐਸਆਈ ਨੂੰ ਕਿਸ ਦਾ ਡਰ ਸੀ ਜਾਂ ਕਿਸ ਨੇ ਦਬਾਅ ਪਾਇਆ? ਔਰ ਹੁਣ ਤਾਂ ਸੀਨੀਅਰ ਅਧਿਕਾਰੀ ਨੇ ਜਿਹੜੇ ਇਲਾਕੇ ਦੇ ਹਰਿਆਣਾ ਦੇ ਵਿੱਚ, ਉਹ ਏਐਸਆਈ ਸੰਦੀਪ ਕੁਮਾਰ ਦੀ ਇਮਾਨਦਾਰੀ ਦੇ ਗੁਣ ਵੀ ਗਾ ਰਹੇ ਨੇ, ਕਹਿ ਰਹੇ ਨੇ ਕਿ ਉਹ ਸਾਈਬਰ ਸੈੱਲ ਦੇ ਵਿੱਚ ਤਾਇਨਾਤ ਸੀ ਔਰ ਇਮਾਨਦਾਰੀ ਨਾਲ ਆਪਣੀ ਡਿਊਟੀ ਕਰਦਾ ਸੀ, ਪਰ ਇੱਕ ਖੇਤਾਂ ਦੇ ਵਿੱਚ ਬਣੇ ਘਰ ਦੇ ਵਿੱਚੋਂ ਉਸ ਦੀ ਜਦੋਂ ਲਾਸ਼ ਮਿਲਦੀ ਹੈ, ਜਦੋਂ ਸਾਰੇ ਥਾਣੇ ਤਾਂ ਪਹੁੰਚ ਜਾਂਦੇ ਨੇ ਸਾਈਬਰ ਸੈੱਲ, ਉੱਥੇ ਸੰਦੀਪ ਕੁਮਾਰ ਏਐਸਆਈ ਡਿਊਟੀ ਤੇ ਨਹੀਂ ਪਹੁੰਚਦੇ ਤੇ ਉਹਨਾਂ ਨੂੰ ਬਾਕੀ ਦੇ ਸਾਥੀ ਮੁਲਾਜ਼ਮ ਫੋਨ ਕਰਦੇ ਨੇ ਤੇ ਉਹ ਫੋਨ ਵੀ ਅਟੈਂਡ ਨਹੀਂ ਕਰਦੇ। ਤਾਂ ਥੋੜੇ ਹੀ ਘੰਟਿਆਂ ਦੇ ਵਿੱਚ ਵਿੱਚ ਪਤਾ ਲੱਗ ਜਾਂਦਾ ਕਿ ਏਐਸਆਈ ਸੰਦੀਪ ਕੁਮਾਰ ਨੇ ਤੇ ਆਪਣੇ ਆਪ ਨੂੰ ਖਤਮ ਕਰ ਲਿਆ। ਪਰ ਜਦੋਂ ਵੀਡੀਓ ਤੇ ਸੁਸਾਈਡ ਨੋਟ ਮਿਲਿਆ ਤੇ ਉਸ ਦੇ ਵਿੱਚ ਕਾਫੀ ਵੱਡੇ ਖੁਲਾਸੇ ਹੋ ਗਏ। ਹਾਲਾਂਕਿ ਹਰਿਆਣਾ ਦੇ ਵਿੱਚ ਰੋਹਤਕ ਦੇ ਸਾਈਬਰ ਸੈੱਲ ਦੇ ਵਿੱਚ ਤਾਇਨਾਤ ਏਐਸਆਈ ਸੰਦੀਪ ਕੁਮਾਰ ਨੇ ਜਿਹੜੀ ਖੁਦ ਨੂੰ ਗੋਲੀ ਮਾਰ ਕੇ ਸੁਸਾਈਡ ਕੀਤਾ, ਇਸ ਦੇ ਨਾਲ ਕਈ ਤੰਦਾਂ ਜੁੜੀਆਂ ਨੇ। ਇੱਥੋਂ ਤੱਕ ਕਿ ਆਈਪੀਐਸ ਵਾਈ ਪੂਰਨ ਕੁਮਾਰ ਦੀ ਤੰਦ ਵੀ ਜੁੜੀ ਹੋਈ ਹੈ, ਜਿਸ ਵਿੱਚ ਉਸਨੇ ਆਈਪੀਐਸ ਦੇ ਖਿਲਾਫ ਵੀ ਕਾਫੀ ਕੁਝ ਕਹਿ ਦਿੱਤਾ ਹੈ। ਚਾਰ ਪੇਜ ਦਾ ਸੁਸਾਈਡ ਨੋਟ ਵੀ ਮਿਲਿਆ ਔਰ ਮਰਨ ਤੋਂ ਪਹਿਲਾਂ ਇੱਕ ਵੀਡੀਓ ਵੀ ਬਣਾ ਲਿਆ ਏਐਸਆਈ ਸੰਦੀਪ ਕੁਮਾਰ ਨੇ। ਔਰ ਆਈਪੀਐਸ ਵਾਈ ਪੂਰਨ ਕੁਮਾਰ ਔਰ ਉਹਨਾਂ ਦੇ ਗਨਮੈਨ ਸੁਸ਼ੀਲ ਕੁਮਾਰ ਦੇ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਲਗਾ ਦਿੱਤੇ ਉਸ ਸੁਸਾਈਡ ਨੋਟ ਵਿੱਚ ਵੀ ਔਰ ਵੀਡੀਓ ਦੇ ਵਿੱਚ ਵੀ। ਉਸਨੇ ਵੀਡੀਓ ਦੇ ਵਿੱਚ ਕਿਹਾ ਕਿ ਕਰਪਸ਼ਨ ਕੇਸ ਦੇ ਵਿੱਚ ਬਦਨਾਮੀ ਦੇ ਡਰ ਤੋਂ ਹੀ ਆਈਪੀਐਸ ਪੂਰਨ ਨੇ ਸੁਸਾਈਡ ਕੀਤਾ। ਉਸ ਨੂੰ ਡਰ ਸੀ ਕਿ ਪਰਿਵਾਰ ਦੀ ਰਾਜਨੀਤੀ ਦੇ ਉੱਤੇ ਇੱਕ ਵੱਡਾ ਅਸਰ ਪਵੇਗਾ, ਕਿਉਂਕਿ ਵਾਈ ਪੂਰਨ ਕੁਮਾਰ ਜਿਹੜੇ ਆਈਪੀਐਸ ਅਧਿਕਾਰੀ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਵੱਡੀ ਗਿਣਤੀ ਦੇ ਵਿੱਚ ਅਫਸਰਸ਼ਾਹੀ ਦੇ ਵਿੱਚ ਵੀ ਨੇ ਔਰ ਸਿਆਸਤਦਾਨ ਵੀ ਨੇ।
ਔਰ ਛੇ ਅਕਤੂਬਰ ਨੂੰ ਰੋਹਤਕ ਪੁਲਿਸ ਨੇ ਪੂਰਨ ਕੁਮਾਰ ਨੇ ਦੇ ਗਨਮੈਨ ਸੁਸ਼ੀਲ ਕੁਮਾਰ ਨੂੰ ਸ਼ਰਾਬ ਕਾਰੋਬਾਰੀ ਤੋਂ ਰਿਸ਼ਵਤ ਮੰਗਣ ਦੇ ਕੇਸ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਅਗਲੇ ਹੀ ਦਿਨ ਸੱਤ ਅਕਤੂਬਰ ਨੂੰ ਪੂਰਨ ਕੁਮਾਰ ਨੇ ਚੰਡੀਗੜ੍ਹ ਵਿੱਚ ਆਪਣੀ ਰਹਾਇਸ਼ ਦੇ ਕੋਠੀ ਵਿੱਚ ਖੁਦ ਨੂੰ ਗੋਲੀ ਮਾਰ ਕੇ ਖਤਮ ਕਰ ਲਿਆ। ਹਾਲਾਂਕਿ ਪਰਿਵਾਰ ਵੱਲੋਂ ਪੂਰਨ ਕੁਮਾਰ ਨੇ ਜਿਹੜੇ ਆਈਪੀਐਸ, ਉਹਨਾਂ ਦੀ ਪਤਨੀ ਆਈਏਐਸ ਅਧਿਕਾਰੀ ਨੇ ਪੰਜਾਬ ਕੇਡਰ ਦੇ ਵਿੱਚ, ਉਹਨਾਂ ਦੇ ਵੱਲੋਂ ਵੀ ਲਗਾਤਾਰ ਰੋਸ ਦਿਖਾਇਆ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਘਰ ਗਏ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਇੱਥੋਂ ਤੱਕ ਕਿ ਬਾਕੀ ਸੂਬਿਆਂ ਦੇ ਵੀ ਵੱਡੇ ਲੀਡਰ ਆ ਜਿਹੜੇ ਉਹਨਾਂ ਦੇ ਘਰ ਜਾਂਦੇ ਨੇ ਔਰ ਕਹਿੰਦੇ ਨੇ ਕਿ ਉਹਨਾਂ ਦੇ ਨਾਲ ਧੱਕਾ ਹੋਇਆ, ਜਿਹੜੇ ਵਾਈ ਪੂਰਨ ਕੁਮਾਰ ਆਈਪੀਐਸ ਅਧਿਕਾਰੀ ਸੀ ਉਹਨਾਂ ਦੇ ਨਾਲ ਜਾਤ ਪਾਤ ਆਧਾਰਿਤ ਵਿਤਕਰਾ ਹੋ ਰਿਹਾ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਏਐਸਆਈ ਸੰਦੀਪ ਕੁਮਾਰ ਨੇ ਤਾਂ ਕੁਝ ਹੋਰ ਹੀ ਬਿਆਨ ਕਰ ਦਿੱਤਾ ਹੈ। ਹਾਲਾਂਕਿ ਜੁਲਾਨਾ ਦਾ ਰਹਿਣ ਵਾਲਾ ਜੋ ਏਐਸਆਈ ਸੰਦੀਪ ਕੁਮਾਰ ਹੈ, ਸਾਈਬਰ ਸੈੱਲ ਦੇ ਵਿੱਚ ਤਾਇਨਾਤ ਸੀ ਔਰ ਜੀਂਦ ਜ਼ਿਲ੍ਹੇ ਦੇ ਜੁਲਾਨਾ ਦੇ ਵਿੱਚ ਵਾਰਡ ਨੰਬਰ ਚਾਰ ਦਾ ਰਹਿਣ ਵਾਲਾ ਸੀ। ਫਿਲਹਾਲ ਉਹ ਰੋਹਤਕ ਦੇ ਵਿੱਚ ਜਿਹੜਾ ਆ ਉਹ ਤਾਇਨਾਤ ਸੀ ਸਾਈਬਰ ਸੈੱਲ ਦੇ ਵਿੱਚ ਔਰ ਐਤਵਾਰ ਦੇ ਦਿਨ ਨੂੰ ਉਹ ਆਪਣੇ ਘਰ ਨਹੀਂ ਸੀ ਗਿਆ। ਸੁਬਹ ਹੀ ਡਿਊਟੀ ਦੇ ਉੱਤੇ ਜਦੋਂ ਨਹੀਂ ਆਇਆ ਤਾਂ ਸਾਥੀ ਕਰਮਚਾਰੀਆਂ ਨੇ ਉਹਨਾਂ ਨੂੰ ਫੋਨ ਕੀਤੇ, ਪਰ ਫੋਨ ਨਹੀਂ ਚੁੱਕੇ ਗਏ। ਬਾਅਦ ਵਿੱਚ ਪਤਾ ਲੱਗਦਾ ਕਿ ਸੰਦੀਪ ਦੇ ਮਾਮਾ ਬਲਵਾਨ ਦੇਸਵਾਲ ਦੇ ਖੇਤ ਦੇ ਵਿੱਚ ਪਿਛਲੇ ਪੰਦਰਾਂ ਸਾਲ ਤੋਂ ਕੰਮ ਕਰ ਰਹੇ ਜੈਲਦਾਰ ਨੇ ਦੱਸਿਆ ਕਿ ਮੈਂ ਖੇਤ ਦੇ ਵਿੱਚ ਜਦੋਂ ਉਸੇ ਕਮਰੇ ਦੇ ਵਿੱਚ ਰਹਿੰਦਾ ਸੀ ਔਰ ਦੁਪਹਿਰ ਇੱਕ ਵਜੇ ਜਦੋਂ ਨਹਿਰ ਦੇ ਕੋਲ ਗਿਆ, ਜਦੋਂ ਵਾਪਸ ਆਇਆ ਤੇ ਕੋਠੜੇ ਦੇ ਕੋਲ ਗੋਲੀ ਚੱਲਣ ਦੀ ਆਵਾਜ਼ ਆਈ ਔਰ ਤੁਰੰਤ ਮੌਕੇ ਉੱਤੇ ਪਹੁੰਚ ਕੇ ਦੇਖਿਆ ਕਿ ਸੰਦੀਪ ਨੇ ਖੁਦ ਨੂੰ ਗੋਲੀ ਮਾਰ ਲਈ ਹੈ। ਔਰ ਦੁਪਹਿਰ ਦੋ ਵਜੇ ਪੁਲਿਸ ਕੰਟਰੋਲ ਰੂਮ ਦੇ ਵਿੱਚ ਕਾਲ ਆਉਂਦੀ ਹੈ ਔਰ ਮੌਕੇ ਉੱਤੇ ਹੀ ਇਲਾਕੇ ਦੇ ਐਸਪੀ ਸੁਰਿੰਦਰ ਭੌਰੀਆ, ਏਐਸਪੀ ਪ੍ਰਤੀਕ ਅਗਰਵਾਲ ਤੇ ਸੀਆਈਏ ਤੇ ਸਦਨ ਥਾਣੇ ਦੀ ਟੀਮਾਂ ਉੱਥੇ ਪਹੁੰਚ ਜਾਂਦੀਆਂ ਨੇ। ਫਿਰ ਉੱਥੋਂ ਸਬੂਤ ਜਿਹੜੇ ਆ ਇਕੱਠੇ ਕੀਤੇ ਜਾਂਦੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਐਫਐਸਐਲ ਦੀ ਜਿਹੜੀ ਐਕਸਪਰਟ ਨੇ ਜਿਹੜੇ ਡਾਕਟਰ ਸਰੋਜ ਦਈਆ, ਉਹਨਾਂ ਨੂੰ ਵੀ ਬੁਲਾਇਆ ਗਿਆ ਮੌਕੇ ਤੇ ਔਰ ਐਸਪੀ ਨੇ ਦੱਸਿਆ ਕਿ ਸੁਸਾਈਡ ਨੋਟ ਮਿਲਿਆ ਔਰ ਵੀਡੀਓ ਮਿਲੀ ਹੈ ਔਰ ਉਸ ਵੀਡੀਓ ਦੀ ਸੁਸਾਈਡ ਨੋਟ ਦੀ ਵੀ ਜਾਂਚ ਕਰਵਾਈ ਜਾਏਗੀ। ਸੰਦੀਪ ਕੁਮਾਰ ਬਹੁਤ ਹੀ ਇਮਾਨਦਾਰ ਕਰਮਚਾਰੀ ਸੀ, ਉਹਨਾਂ ਦਾ ਕਹਿਣਾ ਹੈ, ਔਰ ਸਾਈਬਰ ਸੈੱਲ ਦੇ ਵਿੱਚ ਉਹਨਾਂ ਦੀ ਪੋਸਟਿੰਗ ਸੀ। ਸੁਸਾਈਡ ਨੋਟ ਤੇ ਵੀਡੀਓ ਦੀ ਜਾਂਚ ਕੀ ਕਰਵਾਈ ਜਾਏਗੀ ਔਰ ਇਸ ਦੇ ਬਾਰੇ ਕੁਝ ਵੀ ਹੋਰ ਕੁਝ ਬੋਲਣਾ ਜਿਹੜਾ ਆ ਫਿਲਹਾਲ ਉਹਨਾਂ ਨੇ ਉਦੋਂ ਮੌਕੇ ਤੇ ਇਨਕਾਰ ਕੀਤਾ ਔਰ ਜੋ ਕੁਝ ਵੀ ਹੋਇਆ ਬਹੁਤ ਗਲਤ ਹੋਇਆ ਔਰ ਪਰਿਵਾਰ ਦੇ ਬਿਆਨ ਵੀ ਦਰਜ ਜਿਹੜੇ ਆ ਉਹ ਕਰਵਾਏ ਜਾਣਗੇ। ਇਸ ਗੱਲ ਦਾ ਦਾਅਵਾ ਇਲਾਕੇ ਦੇ ਐਸਐਸਪੀ ਨੇ ਐਸਪੀ ਨੇ ਜਿਹੜਾ ਕੀਤਾ। ਔਰ ਨਾਲ ਹੀ ਜਦੋਂ ਸਮਝਿਆ ਜਾਵੇ ਵੀਡੀਓ ਦੇ ਵਿੱਚ ਜੋ ਕੁਝ ਬਿਆਨ ਕੀਤਾ ਜਾ ਰਿਹਾ ਪੰਜ ਛੇ ਮਿੰਟ ਦੇ ਵੀਡੀਓ ਵਿੱਚ, ਉਸ ਦੇ ਵਿੱਚ ਸੰਦੀਪ ਕੁਮਾਰ ਦਾ ਕਹਿਣਾ ਮਰਨ ਤੋਂ ਪਹਿਲਾਂ ਵੀਡੀਓ ਜਿਹੜਾ ਸਾਹਮਣੇ ਆਇਆ ਉਸ ਦੇ ਵਿੱਚ ਕਿਹਾ ਗਿਆ ਕਿ ਮੈਂ ਸੰਦੀਪ ਕੁਮਾਰ ਤੁਹਾਨੂੰ ਇੱਕ ਸੱਚਾਈ ਤੋਂ ਜਾਣੂ ਕਰਵਾਉਣਾ ਚਾਹੁੰਦਾ। ਸੱਚਾਈ ਦੀ ਕੀਮਤ ਬਹੁਤ ਬੜੀ ਹੁੰਦੀ ਹੈ। ਭਗਤ ਸਿੰਘ ਨੇ ਵੀ ਆਪਣਾ ਤਿਆਗ ਕੀਤਾ ਸੀ ਔਰ ਆਪਣਾ ਜੀਵਨ ਖਤਮ ਕਰਨਾ ਪਿਆ ਸੀ ਔਰ ਤਾਂ ਹੀ ਦੇਸ਼ ਜਾ ਕੇ ਜਾਗਿਆ ਸੀ। ਇੱਕ ਭ੍ਰਿਸ਼ਟ ਪੁਲਿਸ ਅਫਸਰ ਜਿਸ ਨੇ ਸਦਰ ਥਾਣੇ ਦੇ ਇੱਕ ਮਰਡਰ ਦੇ ਕੇਸ ਦੇ ਵਿੱਚ ਵੀ ਪੈਸੇ ਲਏ, ਇਸ ਨੇ ਰਾਵ ਇੰਦਰਜੀਤ ਨੂੰ ਬਚਾਉਣ ਦੇ ਲਈ ਪੰਜਾਹ ਕਰੋੜ ਰੁਪਏ ਦੀ ਡੀਲ ਕੀਤੀ ਸੀ। ਇਹ ਵੀ ਇਹ ਦੋਸ਼ ਲਾਇਆ ਗਿਆ ਵਾਈ ਪੂਰਨ ਕੁਮਾਰ ਦੇ ਉੱਤੇ, ਆਈਪੀਐਸ ਅਧਿਕਾਰੀ ਤੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਾਹਮਣੇ ਨਰਿੰਦਰ ਜਿਹੜਾ ਬਿਜਰਾਨੀਆਂ ਅੜੇ ਰਹੇ, ਉਹਨਾਂ ਦੇ ਸਾਹਮਣੇ ਇੱਕ ਇਮਾਨਦਾਰ ਅਫਸਰ ਨਰਿੰਦਰ ਬਿਜਾਰਾਨੀਆਂ ਅੜੇ ਰਹਿੰਦੇ ਨੇ ਔਰ ਉਹਨਾਂ ਨੂੰ ਪੋਸਟਿੰਗ ਦੇ ਦੌਰਾਨ ਹੀ ਹਮੇਸ਼ਾ ਇਮਾਨਦਾਰੀ ਤੋਂ ਜਿਹੜਾ ਆ ਪਾਸੇ ਕੀਤਾ ਜਾਂਦਾ ਔਰ ਭ੍ਰਿਸ਼ਟਾਚਾਰੀਆਂ ਨੂੰ ਤਾਂ ਛੱਡੋ, ਆਪਣੀ ਸੈਲਰੀ ਦੇ ਵਿੱਚ ਗੁਜ਼ਾਰਾ ਕਰਦੇ ਸੀ ਉਹ। ਉਹਨਾਂ ਨੇ ਕਿਹਾ ਕਿ ਪੁਲਿਸ ਕਰਮਚਾਰੀਆਂ ਦਾ ਭਲਾ ਕੀਤਾ ਜਿਹੜੇ ਅਧਿਕਾਰੀ ਨੇ, ਪਰ ਆਈਜੀ ਜਿਸ ਦਿਨ ਪੋਸਟਡ ਹੋਏ ਉਹਨਾਂ ਨੇ ਦੇਖਿਆ ਕਿ ਆਫਿਸ ਦੇ ਵਿੱਚ ਕਿਸ ਕਰਮਚਾਰੀ ਦੀ ਕੀ ਜਾਤੀ ਔਰ ਉਹਨਾਂ ਨੂੰ ਹਟਾਉਣਾ ਸ਼ੁਰੂ ਕਰ ਦਿੱਤਾ ਔਰ ਕਰਪਟ ਆਦਮੀ ਲਗਾਉਣੇ ਸ਼ੁਰੂ ਕਰ ਦਿੱਤੇ। ਇਹ ਆਈਪੀਐਸ ਦੇ ਉੱਤੇ ਦੋਸ਼ ਲਗਾਏ ਗਏ ਨੇ ਏਐਸਆਈ ਨੇ। ਔਰ ਗਨਮੈਨ ਸੁਸ਼ੀਲ ਕੁਮਾਰ ਪੈਸੇ ਮੰਗਦਾ ਸੀ, ਇਹ ਵੀ ਕਿਹਾ ਗਿਆ ਕਿਹਾ ਗਿਆ ਕਿ ਉਹਨਾਂ ਲੋਕਾਂ ਨੇ ਨੂੰ ਪਤਾ ਸੀ ਕਿ ਕਿਹੜੀਆਂ ਫਾਈਲਾਂ ਦੇ ਵਿੱਚ ਗਲਤੀ ਹੈ ਔਰ ਕਿਹੜੀਆਂ ਦੇ ਵਿੱਚ ਨਹੀਂ, ਉਹਨਾਂ ਨੂੰ ਬੁਲਾ ਕੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਗਏ। ਮੇਰੀਆਂ ਗੱਲਾਂ ਦੇ ਵਿੱਚ ਪੂਰੀ ਸੱਚਾਈ ਹੈ, ਇਹ ਏਐਸਆਈ ਸੰਦੀਪ ਕੁਮਾਰ ਨੇ ਕਿਹਾ। ਔਰ ਪੂਰਨ ਦਾ ਜਿਹੜਾ ਆਈਪੀਐਸ ਵਾਈ ਪੂਰਨ ਕੁਮਾਰ ਹੈ, ਉਸ ਦਾ ਗਨਮੈਨ ਸੁਸ਼ੀਲ ਪੈਸੇ ਮੰਗਣ ਲੱਗ ਜਾਂਦਾ ਸੀ ਤੇ ਨਿਆਂ ਦੀ ਕੁਰਸੀ ਦੇ ਉੱਤੇ ਬੈਠੇ ਹੋਣ ਕਰਕੇ ਵੀ ਜਿਹੜੇ ਪੈਸੇ ਕਿਉਂ ਮੰਗੇ ਜਾ ਰਹੇ ਸੀ, ਇਹ ਗੱਲ ਕਹੀ ਗਈ ਹੈ। ਵਪਾਰੀਆਂ ਨੂੰ ਵੀ ਪਹਿਲਾਂ ਪਰੇਸ਼ਾਨ ਕੀਤਾ ਗਿਆ, ਉਹਨਾਂ ਨੂੰ ਬੁਲਾ ਕੇ ਪਰੇਸ਼ਾਨ ਕੀਤਾ ਜਾਂਦਾ ਰਿਹਾ ਔਰ ਕੀ ਇਹ ਕੁਰਸੀ ਇਸ ਲਈ ਮਿਲੀ ਸੀ, ਇਹ ਵੀ ਕਿਹਾ ਗਿਆ। ਔਰ ਉਹਨੂੰ ਵੀ ਕਿਹਾ ਗਿਆ ਕਿ ਉਹਨਾਂ ਦੀ ਪਤਨੀ ਆਈਐਸ ਹੈ ਔਰ ਸਾਲਾ ਵਿਧਾਇਕ ਹੈ, ਨਿਆਂ ਹਮੇਸ਼ਾ ਜਿਹੜਾ ਆ ਉਹ ਜਨਤਾ ਕਰਦੀ ਹੈ। ਇਹ ਸੰਦੀਪ ਕੁਮਾਰ ਦੇ ਸ਼ਬਦ ਸੀ। ਮੈਂ ਅੱਜ ਸੱਚਾਈ ਦੱਸ ਰਿਹਾ ਜੋ ਕਿ ਇਹਨਾਂ ਦੇ ਖਿਲਾਫ ਭ੍ਰਿਸ਼ਟਾਚਾਰ ਦੀ ਸ਼ਿਕਾਇਤ ਕੀਤੀ ਗਈ ਸੀ, ਉਸੇ ਡਰ ਤੋਂ ਹੀ ਉਸਨੇ ਸੁਸਾਈਡ ਕੀਤਾ। ਇਹ ਸਾਰੀਆਂ ਗੱਲਾਂ ਉਸਨੇ ਆਪਣੇ ਆਪ ਨੂੰ ਕਹਿ ਦਿੱਤੀਆਂ ਜਿਹੜੀਆਂ ਵੀਡੀਓ ਦੇ ਵਿੱਚ ਕਹੀਆਂ। ਨਾਲ ਹੀ ਕਿਹਾ ਕਿ ਮੈਂ ਭਗਤ ਸਿੰਘ ਦਾ ਫੈਨ ਹਾਂ, ਮੈਂ ਦੱਸਣਾ ਚਾਹੁੰਦਾ ਕਿ ਜੋ ਪੈਸੇ ਸੁਨਾਰਿਆਂ ਸੁਨਿਆਰਿਆਂ ਤੋਂ ਸੁਸ਼ੀਲ ਕੁਮਾਰ ਨੇ ਲਏ ਸੀ, ਗੱਡੀ ਦੇ ਵਿੱਚ ਡੈਸ਼ਬੋਰਡ ਦੇ ਵਿੱਚ ਪੈਸੇ ਪੈਸੇ ਰੱਖੇ ਗਏ ਸੀ, ਉਹਨਾਂ ਦੀ ਬੇਟੀ ਨੇ ਵੀ ਪੈਸੇ ਲਏ ਸੀ। ਇੱਥੋਂ ਪਤਾ ਚੱਲਦਾ ਹੈ ਕਿ ਪੈਸੇ ਦੀ ਗੱਲ ਸਾਹਮਣੇ ਆ ਗਈ, ਇਸ ਦੇ ਨਾਲ ਹੀ ਉਹਨਾਂ ਨੇ ਸੁਸਾਈਡ ਕਰ ਲਿਆ। ਔਰ ਇਸ ਗੱਲ ਦੇ ਉੱਤੇ ਹੀ ਇਹ ਸਾਰੀਆਂ ਗੱਲਾਂ ਤੋਂ ਜਾਣੂ ਕਰਵਾਉਂਦਿਆਂ ਹੋਇਆਂ ਉਹਨਾਂ ਨੂੰ ਕਹਿ ਦਿੱਤਾ ਗਿਆ। ਹਾਲਾਂਕਿ ਆਈਐਸ ਲੌਬੀ ਡੀਜੀਪੀ ਨੂੰ ਹਟਾਉਣਾ ਚਾਹੁੰਦੀ ਹੈ, ਇਹ ਡੀਜੀਪੀ ਬਹੁਤ ਹੀ ਇਮਾਨਦਾਰ ਨੇ ਜਿਹੜੇ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ। ਉਸ ਦੇ ਬਾਰੇ ਏਐਸਆਈ ਸੰਦੀਪ ਕੁਮਾਰ ਕਹਿ ਰਹੇ ਨੇ ਕਿ ਡੀਜੀਪੀ ਬਹੁਤ ਇਮਾਨਦਾਰ ਨੇ, ਪਰ ਆਈਏਐਸ ਦੀ ਇੱਕ ਲੌਬੀ ਚਾਹੁੰਦੀ ਸੀ ਕਿ ਡੀਜੀਪੀ ਚਲੇ ਜਾਣ ਔਰ ਅਸੀਂ ਮਲਾਈ ਖਾਈਏ। ਇਹ ਸਾਰੀਆਂ ਗੱਲਾਂ ਏਐਸਆਈ ਸੰਦੀਪ ਕੁਮਾਰ ਨੇ ਕੀਤੀਆਂ ਨੇ। ਹਾਲਾਂਕਿ ਉਹਨਾਂ ਨੂੰ ਪੰਦਰਾਂ ਅਗਸਤ ਦੇ ਵਿੱਚ ਰੋਹਤਕ ਦੇ ਵਿੱਚ ਰਾਜ ਪੱਧਰੀ ਸਮਾਗਮ ਦੇ ਵਿੱਚ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਸੰਦੀਪ ਕੁਮਾਰ ਨੂੰ ਸਨਮਾਨਿਤ ਵੀ ਕੀਤਾ ਸੀ। ਤਾਂ ਏਐਸਆਈ ਸੰਦੀਪ ਕੁਮਾਰ ਦੇ ਇਸ ਸੁਸਾਈਡ ਨੋਟ ਦੇ ਵੀਡੀਓ ਦੇ ਵਿੱਚ ਸਾਹਮਣੇ ਆਈਆਂ ਗੱਲਾਂ ਕਾਫੀ ਵੱਡੇ ਸਵਾਲ ਖੜੇ ਕਰ ਰਹੀਆਂ ਨੇ, ਖਾਸ ਕਰਕੇ ਵਾਈ ਪੂਰਨ ਕੁਮਾਰ ਆਈਪੀਐਸ ਅਧਿਕਾਰੀ ਜਿਹੜੇ ਕਿ ਉਹ ਵੀ ਦੁਨੀਆ ਤੋਂ ਜਾ ਚੁੱਕੇ ਨੇ। ਹੁਣ ਜਿਹੜੇ ਦੋਸ਼ ਲਾਏ ਗਏ ਨੇ, ਤੈਅ ਕੌਣ ਕਰੇਗਾ, ਜਾਂਚ ਕਿਵੇਂ ਹੋਵੇਗੀ, ਇਹ ਆਪਣੇ ਆਪ ਦੇ ਵਿੱਚ ਵੱਡਾ ਮਸਲਾ ਬਣਿਆ ਹੋਇਆ। ਹਾਲਾਂਕਿ ਦੇਸ਼ ਦੇ ਵੱਖੋ ਵੱਖਰੇ ਲੀਡਰਾਂ ਨੇ, ਚਾਹੇ ਪੰਜਾਬ ਦੀ ਲੀਡਰਸ਼ਿਪ ਹੋਵੇ, ਹਰਿਆਣੇ ਦੀ ਜਾਂ ਫਿਰ ਦੇਸ਼ ਦੇ ਬਾਕੀ ਸੂਬਿਆਂ ਦੀ, ਸਭ ਦੀ ਨਜ਼ਰ ਇਸ ਕੇਸ ਦੇ ਉੱਤੇ ਬਣੀ ਹੋਈ ਹੈ ਕਿ ਆਖਰਕਾਰ ਚੱਲ ਕੀ ਰਿਹਾ ਹੈ, ਕੌਣ ਸੱਚਾ ਤੇ ਕੌਣ ਝੂਠਾ ਹੈ। ਇਸ ਦੀ ਜੇਕਰ ਨਿਰਪੱਖਤਾ ਦੇ ਨਾਲ, ਹਾਲਾਂਕਿ ਬਹੁਤ ਸਾਰੇ ਲੀਡਰਾਂ ਨੇ ਤੇ ਨਿਆਂਇਕ ਜਾਂਚ ਮੰਗੀ ਹੈ ਇਸ ਮਾਮਲੇ ਦੀ, ਔਰ ਜਾਂਚ ਹੋ ਜਾਂਦੀ ਹੈ ਤੇ ਉਸ ਸਿੱਟੇ ਦੇ ਵਿੱਚ ਕੀ ਨਿਕਲਦਾ ਉੱਥੋਂ ਪਤਾ ਲੱਗੇਗਾ ਕਿ ਏਐਸਆਈ ਸੰਦੀਪ ਕੁਮਾਰ ਦੇ ਉੱਤੇ ਕਿਸ ਤਰ੍ਹਾਂ ਦਾ ਬੋਝ ਸੀ, ਕਿਸ ਤਰ੍ਹਾਂ ਦੀ ਮਾਨਸਿਕ ਪਰੇਸ਼ਾਨੀ ਸੀ, ਉਸ ਨੂੰ ਸੁਸਾਈਡ ਕਿਉਂ ਕਰਨਾ ਪੈ ਗਿਆ। ਹਾਲਾਂਕਿ ਆਈਪੀਐਸ ਅਧਿਕਾਰੀ ਪਹਿਲਾਂ ਹੀ ਸੱਤ ਤਰੀਕ ਨੂੰ ਸੁਸਾਈਡ ਕਰ ਚੁੱਕੇ ਸੀ। ਉਹਨਾਂ ਦਾ ਪਰਿਵਾਰ ਤਾਂ ਉਲਟਾ ਦੋਸ਼ ਲਗਾ ਰਿਹਾ ਹੈ ਕਿ ਪੁਲਿਸ ਦੇ ਵੱਡੇ ਅਧਿਕਾਰੀਆਂ ਨੇ ਜਾਤੀ ਤੌਰ ਦੇ ਉੱਤੇ ਵਿਤਕਰਾ ਕੀਤਾ ਤਾਂ ਜਾ ਕੇ ਜੀਵਨ ਲੀਲਾ ਸਮਾਪਤ ਕੀਤੀ ਹੈ ਵਾਈ ਪੂਰਨ ਕੁਮਾਰ ਨੇ। ਪਰ ਦੂਜੇ ਪਾਸੇ ਏਐਸਆਈ ਸੰਦੀਪ ਕੁਮਾਰ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਕਿ ਉਹ ਤਾਂ ਭ੍ਰਿਸ਼ਟਾਚਾਰੀ ਸੀ, ਉਸ ਨੂੰ ਡਰ ਸੀ ਕਿ ਪਰਿਵਾਰ ਦੀ ਬਦਨਾਮੀ ਹੋਵੇਗੀ, ਇਸੇ ਕਰਕੇ ਉਸਨੇ ਆਪਣੇ ਆਪ ਨੂੰ ਖਤਮ ਕੀਤਾ ਹੈ। ਹੁਣ ਜਾਂਚ ਤੈਅ ਕਰੇਗੀ ਕਿ ਇਸ ਸਾਰੇ ਮਾਮਲੇ ਦੇ ਵਿੱਚ ਸੱਚਾ ਕੌਣ ਹੈ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਇਸ ਕੇਸ ਬਾਰੇ ਹੋਰ ਕੀ ਕੀ ਅਪਡੇਟ ਸਾਹਮਣੇ ਆਉਂਦਾ ਹੈ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।